ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਦਸ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਜਨਵਰੀ ਦੇ ਪਹਿਲੇ ਦਸ ਦਿਨਾਂ ਦੇ ਦਰਮਿਆਨ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਮੀਂਹ ਵਾਲੇ ਪੱਖੋਂ ਕਿੰਨੇ ਕੁ ਆਸਾਰ ਨੇ ਔਰ ਹਰਿਆਣਾ ਰਾਜਸਥਾਨ ਦੀ ਵੀ ਜਿਹੜੀ ਆ ਗੱਲ ਕਰਾਂਗੇ। ਸੋ ਇਸ ਵੇਲੇ ਦੀ ਜੇਕਰ ਤਾਜ਼ਾ ਸੈਟੇਲਾਈਟ ਤਸਵੀਰ ਦੇਖੀਏ, ਸਕਰੀਨ 'ਤੇ ਦੇਖ ਸਕਦੇ ਹਾਂ ਜੀ। ਤੇ ਜੇਕਰ ਅੱਜ ਰਾਤ ਦੇ ਮੌਸਮ ਦੀ ਗੱਲ ਕਰੀਏ ਤੇ ਅੱਜ ਟੁੱਟਵੇਂ ਤੌਰ 'ਤੇ ਬੱਦਲਵਾਈ ਜਿਹੜੀ ਹੈ ਹਲਕੀ ਫੁਲਕੀ ਪੰਜਾਬ ਦੇ ਉੱਪਰ ਦੀ, ਹਰਿਆਣਾ ਰਾਜਸਥਾਨ ਦੇ ਉੱਪਰ ਦੀ ਜਿਹੜੀ ਹੈ ਲੰਘ ਸਕਦੀ ਹੈ, ਜਿਵੇਂ ਕਿ ਸਕਰੀਨ ਦੇ ਉੱਤੇ ਤੁਸੀਂ ਦੇਖ ਵੀ ਸਕਦੇ ਆ। ਤੇ ਅੱਜ ਧੁੰਦ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਈ ਆ। ਸਵੇਰ ਵੇਲੇ ਕਾਫੀ ਸੰਘਣੀ ਧੁੰਦ ਸੀ ਪੰਜਾਬ, ਹਰਿਆਣਾ, ਰਾਜਸਥਾਨ ਦੇ ਖੇਤਰਾਂ ਦੇ ਵਿੱਚ। ਹਾਲਾਂਕਿ ਪੰਜਾਬ ਦੇ ਵਿੱਚ ਦੁਪਹਿਰ ਤੋਂ ਬਾਅਦ ਕਿਤੇ ਕਿਤੇ ਕੁਝ ਖੇਤਰਾਂ ਦੇ ਵਿੱਚ ਧੁੱਪ ਵੀ ਲੱਗੀ ਆ। ਤੇ ਦੂਜੇ ਪਾਸੇ ਦੇਖ ਸਕਦੇ ਹਾਂ ਕਿ ਦਿੱਲੀ, ਗੁਰੂਗ੍ਰਾਮ ਔਰ ਰਾਜਾ ਹਰਿਆਣੇ ਦੇ ਜਿਹੜੇ ਪੂਰਬੀ ਖੇਤਰਾਂ ਦੇ ਵਿੱਚ ਔਰ ਯੂਪੀ ਦੇ ਬਹੁਤੇ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਆ ਇਸ ਵੇਲੇ ਵੀ ਬਣੀ ਹੋਈ ਹੈ। ਤੇ ਆਉਂਦੇ ਦਿਨਾਂ ਦੇ ਦਰਮਿਆਨ ਮੌਸਮ ਵਿਭਾਗ ਵੱਲੋਂ ਜਿਹੜੇ ਆ ਅਲਰਟ ਧੁੰਦ ਨੂੰ ਲੈ ਕੇ ਜਾਰੀ ਕੀਤੇ ਗਏ ਨੇ ਜੀ। ਤੇ ਅਗਲੇ ਜੇਕਰ ਤਿੰਨ ਚਾਰ ਦਿਨਾਂ ਦੀ ਗੱਲ ਕਰੀਏ, ਯਾਨੀ ਕਿ ਤਿੰਨ ਚਾਰ ਜਨਵਰੀ ਤੱਕ ਮੌਸਮ ਸੀਤ ਲਹਿਰ ਵਾਲਾ ਰਹੇਗਾ, ਠੰਡ ਜਿਹੜੀ ਆ ਜ਼ੋਰਾਂ 'ਤੇ ਰਹੇਗੀ, ਜਿਹੜੀਆਂ ਪੱਛਮ ਦੀਆਂ ਹਵਾਵਾਂ ਚੱਲਦੀਆਂ ਰਹਿਣਗੀਆਂ ਜੀ ਹਲਕੇ ਤੋਂ ਲੈ ਕੇ ਦਰਮਿਆਨੀ ਰਫ਼ਤਾਰ 'ਤੇ, ਔਰ ਸੰਘਣੀ ਧੁੰਦ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋ ਸਕਦੀ ਹੈ ਪੰਜਾਬ, ਹਰਿਆਣਾ, ਰਾਜਸਥਾਨ ਦੇ ਖੇਤਰਾਂ ਦੇ ਵਿੱਚ। ਤੇ ਜੇਕਰ ਇੱਕ ਨਜ਼ਰ ਮੌਸਮ ਵਿਭਾਗ ਦੀ ਰਿਪੋਰਟ 'ਤੇ ਲਾਈਏ ਤੇ ਇੱਕ ਸਿਸਟਮ ਹੈ ਜਿਹੜਾ ਪੰਜਾਬ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਲੱਗ ਸਕਦਾ ਪੰਜ, ਛੇ, ਸੱਤ ਤਰੀਕ ਨੂੰ। ਅਤੇ ਇਹ ਸਿਸਟਮ ਕੋਈ ਵੱਡੇ ਲੈਵਲ 'ਤੇ ਪ੍ਰਭਾਵਿਤ ਤਾਂ ਨਹੀਂ ਕਰੇਗਾ, ਪਰ ਪੰਜਾਬ ਦੇ ਜਿਹੜੇ ਆ ਤੀਹ ਚਾਲੀ ਪਰਸੈਂਟ ਖੇਤਰ ਆ ਜਿਹੜੇ ਮੀਂਹ ਨਾਲ ਕਵਰ ਹੋ ਸਕਦੇ ਨੇ ਜੀ। ਉਹ ਦੁਆਬੇ ਦੇ ਖੇਤਰ ਵੀ ਹੋ ਸਕਦੇ ਨੇ, ਮਾਲਵੇ ਦੇ ਵੀ ਹੋ ਸਕਦੇ ਨੇ। ਅਤੇ ਬਿਲਕੁਲ ਸਟੀਕ ਜਿਹੜੀ ਆ ਅਪਡੇਟ ਤੁਹਾਨੂੰ ਆਉਂਦੇ ਦਿਨਾਂ ਤੱਕ ਦਿਆਂਗੇ ਕਿ ਇਹ ਸਿਸਟਮ ਕਿੰਨਾ ਕੁ ਪ੍ਰਭਾਵਿਤ ਕਰੇਗਾ। ਹਰਿਆਣੇ ਦੇ ਔਰ ਰਾਜਸਥਾਨ ਦੇ ਵੀ ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਦੇ ਨਾਲ ਛਰਾਟੇ ਦੇ ਆਸਾਰ ਰਹਿਣਗੇ ਪੰਜ, ਛੇ ਅਤੇ ਸੱਤ ਤਰੀਕ ਨੂੰ। ਇਸ ਤੋਂ ਬਾਅਦ ਜਿਹੜਾ ਸਿਸਟਮ ਲੱਗੇਗਾ ਉਹ ਲੋਹੜੀ ਦੇ ਲਾਗੇ ਲੱਗੇਗਾ, ਫਿਲਹਾਲ ਦੂਰ ਦੀਆਂ ਗੱਲਾਂ ਨੇ। ਅਤੇ ਜਿਹੜਾ ਪੰਜ ਛੇ ਵਾਲਾ, ਸੱਤ ਵਾਲਾ ਸਿਸਟਮ ਹੈ, ਇਹਦੀ ਅਪਡੇਟ ਤੁਹਾਨੂੰ ਆਉਂਦੇ ਦਿਨਾਂ ਦੇ ਦਰਮਿਆਨ ਮਿਲੇਗੀ। ਤਾਂ ਉਸ ਤੋਂ ਬਾਅਦ ਜੀ ਅੱਠ, ਨੌ ਅਤੇ ਦਸ ਤਰੀਕ ਨੂੰ ਮੌਸਮ ਆਪਣਾ ਠੀਕ ਠਾਕ ਰਹੇਗਾ, ਯਾਨੀ ਕਿ ਅਗਲੇ ਜਿਹੜੇ ਦਸ ਦਿਨ ਨੇ ਸੀਤ ਲਹਿਰ ਅਤੇ ਠੰਡ ਦੇ ਜਿਹੜੇ ਅਲਰਟ ਨੇ ਉਹ ਜਾਰੀ ਕਰਤੇ ਨੇ ਮੌਸਮ ਵਿਭਾਗ ਨੇ। ਕੱਲ੍ਹ ਵੀ ਜਿਹੜੇ ਆ ਸੀਤ ਲਹਿਰ ਚੱਲੇਗੀ ਅਤੇ ਬਹੁਤੇ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਆ ਕੱਲ੍ਹ ਵੀ ਦਰਜ ਹੋ ਸਕਦੀ ਹੈ। ਉਸ ਤੋਂ ਬਾਅਦ ਦੇਖ ਸਕਦੇ ਹਾਂ ਜਿਹੜਾ ਸਿਸਟਮ ਆਉਣਾ ਜੀ, ਉਹਦੀ ਵੀ ਅਪਡੇਟ ਮੌਸਮ ਵਿਭਾਗ ਨੇ ਦਿੱਤੀ ਆ। ਪੰਜ, ਛੇ, ਸੱਤ ਤਰੀਕ ਨੂੰ ਬੱਦਲਵਾਈ ਦੇ ਨਾਲ ਕਿਤੇ ਕਿਤੇ ਛਰਾਟੇ ਦੇ ਆਸਾਰ ਰਹਿਣਗੇ। ਉਹ ਕਿਹੜੇ ਜ਼ਿਲ੍ਹੇ ਹੋ ਸਕਦੇ ਨੇ, ਮੌਕੇ 'ਤੇ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਸੋ ਇਹ ਜੀ ਅਪਡੇਟ ਦਸ ਤਰੀਕ ਤੱਕ ਦੀ। ਬਾਕੀ ਮਿਲਦੇ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।